ਸਾਡੇ ਬੱਚਿਆਂ ਨੂੰ ਨੌਕਰੀ ਦਿਓ, ਨੌਕਰੀ ਦਿਓ, ਨੌਕਰੀ ਦਿਓ। ਯਤੀਮ ਬੱਚਿਆਂ ਨੂੰ ਨੌਕਰੀ ਦਿਓ, ਨੌਕਰੀ ਦਿਓ, ਨੌਕਰੀ ਦਿਓ। ਯਤੀਮ ਬੱਚਿਆਂ ਨੂੰ ਨੌਕਰੀ ਦਿਓ, ਨੌਕਰੀ ਦਿਓ, ਨੌਕਰੀ ਦਿਓ। हम क्या चाहते हैं? इंसाफ। हम क्या चाहते हैं? इंसाफ। इंसाफ के आगे झुकना पड़ेगा, इंसाफ के आगे झुकना पड़ेगा। अरे आवाज दो, अरे आवाज दो।
ਅ, ਸਾਡੇ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਡਿਊਟੀ ਦੌਰਾਨ। ਨਗਰ ਬੇਨੜੇ ਤੋਂ ਇੱਕ ਸਾਡੀ ਭੈਣ ਜਿਹੜੀ ਡਿਊਟੀ ਦੇ ਸਟ੍ਰੈਸ ਨਾਲ, ਕਿਉਂਕਿ ਉਹਨੂੰ ਤਿੰਨ ਨੋਟਿਸ ਵਿਭਾਗ ਨੇ ਕੱਢ ਦਿੱਤੇ ਗਏ ਸੀ ਤੇ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਇਹ ਕੰਮ ਕਰਦੇ ਨੇ, ਤਾਂ ਜਿਹੜੀ ਡਿਊਟੀ ਦੌਰਾਨ ਜਿਹੜੀ ਉਹਨਾਂ ਦੀ ਇਹ ਮੌਤ ਹੋਈ ਆ, ਉਹਦੇ ਲਈ ਧਰਨਾ ਪ੍ਰਦਰਸ਼ਨ ਸਾਡੇ ਜਿਹੜੇ ਕੌਮੀ ਪ੍ਰਧਾਨ ਆਂਗਣਵਾੜੀ ਊਸ਼ਾ ਜੀ, ਉਹ ਇੱਥੇ ਆਏ ਹੋਏ ਨੇ ਤੇ ਸਾਡੇ ਇਹ ਸਾਰੀ ਸੰਗਤ ਉਹ ਖੜੀ ਆ ਜਿਹੜੀ ਹਮੇਸ਼ਾ ਧੱਕੇ ਦੇ ਖਿਲਾਫ ਡਟ ਕੇ ਜਿਹੜੀ ਆਪਦੀ ਆਵਾਜ਼ ਬੁਲੰਦ ਕਰਦੇ ਨੇ। ਉਹਨਾਂ ਦੇ ਪਹਿਲਾਂ ਉਹ ਭੈਣ ਸੀ ਜਿਹੜੀ ਉਹ ਵਿਧਵਾ ਸੀ, ਉਸ ਤੋਂ ਬਾਅਦ ਅ, ਜਿਹੜੀ ਉਹ ਆਪ ਚਲੀ ਗਈ, ਉਹਦੇ ਇੱਕ ਬੇਟੀ ਆ, ਇੱਕ ਬੇਟਾ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਇੱਕ ਤਾਂ ਆਂਗਣਵਾੜੀ ਲਈ ਇੱਕ ਪਾਲਿਸੀ ਡਿਸਾਈਡ ਕਰੀ ਜਾਵੇ ਵੀ ਬਤੌਰ ਡਿਊਟੀ ਨਿਭਾਉਂਦੇ ਕੋਈ ਬੰਦਾ ਇਸ ਦੁਨੀਆ ਤੋਂ ਜਾਂਦਾ, ਉਹਦੇ ਲਈ ਸਰਕਾਰ ਕੀ ਤੈਅ ਰਾਸ਼ੀ ਕਰਦੀ ਆ ਤੇ ਉਹ ਬੱਚਿਆਂ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ, ਕਿਉਂਕਿ ਬਾਕੀ ਡਿਪਾਰਟਮੈਂਟਾਂ ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਆ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਵੀ ਸਟ੍ਰੈਸ ਕਿਸ ਚੀਜ਼ ਦਾ ਸੀ। ਇਹ ਭੈਣਾਂ ਨੂੰ ਤਕਰੀਬਨ ਦਸ ਕੁ ਹਜ਼ਾਰ, ਗਿਆਰਾਂ ਹਜ਼ਾਰ ਤਨਖਾਹ ਮਿਲਦੀ ਆ ਤੇ ਦੋ ਅਕਤੂਬਰ ਉੱਨੀ ਸੌ ਪਝੱਤਰ ਤੋਂ ਜਿਹੜਾ ਇਹ ਮਹਿਕਮਾ ਹੋਂਦ ਦੇ ਵਿੱਚ ਆਇਆ, ਪਰ ਅੱਜ ਤੱਕ ਹਜੇ ਤੱਕ ਇਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ ਤੇ ਗਿਆਰਾਂ ਹਜ਼ਾਰ ਰੁਪਈਆ ਤਨਖਾਹ ਇਹਨਾਂ ਦੀ। ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਸਰਕਾਰ ਕਹਿੰਦੀ ਆ ਵੀ ਤੁਸੀਂ ਸਮਾਰਟਫੋਨ ਲਵੋ ਤੇ ਜਿਹਦੇ ਘਰੇ ਕੋਈ ਰਾਸ਼ਨ ਜਾਂਦਾ, ਕੁਛ ਜਾਂਦਾ, ਉਹ O T P ਚਾਹੀਦਾ। ਅੱਜ ਕੱਲ੍ਹ ਤੁਸੀਂ ਆਪ ਸਮਝਦਾਰ ਹੋ ਵੀ ਅੱਜ ਕੱਲ੍ਹ ਕੋਈ ਤੁਹਾਨੂੰ O T P ਨਹੀਂ ਦਿੰਦਾ ਹੈਗਾ, ਕਿਉਂਕਿ ਸਾਰੇ ਸਕੈਂਡਲ ਉਹਦੇ ਰਾਹੀਂ ਹੁੰਦੇ ਨੇ। ਇਹ ਵਿਚਾਰੀਆਂ ਸਾਰਾ ਦਿਨ ਲੋਕਾਂ ਨਾਲ ਜੱਦੋ ਜਹਿਦ ਕਰਕੇ, ਲੜਾਈ ਕਰਕੇ, ਉਧਰੋਂ ਡਿਪਾਰਟਮੈਂਟ ਇਹਨਾਂ ਨੂੰ ਨੋਟਿਸ ਤੇ ਨੋਟਿਸ ਕੱਢਦਾ। ਤੀਜੀ ਮੌਤ ਹੋ ਚੁੱਕੀ ਹੈ ਇਹ ਪੰਜਾਬ ਦੇ ਵਿੱਚ, ਤੀਸਰੀ ਮੌਤ ਆ। ਸਰਦਾਰ ਮੇਜਰ ਸਿੰਘ ਜੀ ਇਹ ਦੱਸ ਰਹੇ ਸੀਗੇ ਤੇ ਇਹ ਕੱਲ੍ਹ ਦੇ ਇੱਥੇ ਬੈਠੇ ਨੇ। ਇਹ ਜਿਹੜੀ ਕਨਸਟੀਚੁਐਂਸੀ ਆ, ਇਹ ਮੁੱਖ ਮੰਤਰੀ ਸਾਹਿਬ ਦੀ ਕਨਸਟੀਚੁਐਂਸੀ ਆ, ਧੂਰੀ ਦੀ ਗੱਲ ਕਰ ਰਿਹਾ ਮੈਂ। ਜੇ ਧੂਰੀ ਦੇ ਵਿੱਚ ਕੱਲ੍ਹ ਸਵੇਰੇ ਸਾਢੇ ਨੌ ਵਜੇ ਦਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਤੇ ਅੱਜ ਤੱਕ ਕੋਈ ਰਾਹਤ ਨਹੀਂ ਮਿਲੀ, ਤੇ ਜੇ ਅੱਜ ਇਹਨਾਂ ਦੇ ਅਫਸਰਾਂ ਤੋਂ ਪੁੱਛਿਆ ਗਿਆ ਤਾਂ ਕੋਈ ਅੱਜ ਤੱਕ ਇਹਦੇ ਤੇ ਪਾਲਿਸੀ ਨਹੀਂ ਬਣੀ ਹੋਈ। ਤਾਂ ਮੈਂ ਹੈਰਾਨ ਆ ਵੀ ਜਿਹੜੇ ਟੀਚਰਾਂ ਮਖੌਲ, ਇੱਕ ਦੂਜੇ ਨੂੰ ਤੰਗ ਪਰੇਸ਼ਾਨ ਕਰਨਾ, ਉਹ ਚੀਜ਼ਾਂ ਤੋਂ ਹਟ ਕੇ ਜਿਹੜੇ ਇਹੋ ਜਿਹੇ ਵਿਚਾਰੇ ਦਿਨ ਰਾਤ ਮਿਹਨਤ ਕਰਕੇ ਇਸ ਪੰਜਾਬ ਦਾ ਜਿਹੜਾ ਸਿਸਟਮ ਚਲਾ ਰਹੇ ਨੇ, ਆਂਗਨਵਾੜੀ ਵਰਕਰ ਹੋ ਗਏ ਜਾਂ ਹੋਰ ਜਿਹੜੇ ਸਾਡੇ ਫੋਰਥ ਕਲਾਸ EMPLOYEES ਨੇ, ਜਿਨ੍ਹਾਂ ਦੇ ਸਿਰ ਤੇ ਬੋਝ ਆ, ਇਹਨਾਂ ਲਈ ਕੋਈ ਬਿਹਤਰੀ ਕਰੀ ਜਾਵੇ, ਇਹਨਾਂ ਲਈ ਕੋਈ ਪਾਲਿਸੀ ਡਿਸਾਈਡ ਕਰੀ ਜਾਵੇ ਤਾਂ ਕਿ ਇਹ ਆਪਦੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਆ ਜਿਹੜਾ ਪਾਲਣ ਪੋਸ਼ਣ ਕਰ ਸਕਣ। ਇਹ ਭੈਣ ਦੀ ਕਿੰਨੀ ਕੁ ਤਨਖਾਹ ਸੀ? ਇਹਦੇ ਫਾਦਰ ਸਾਹਿਬ, ਕਿਉਂਕਿ ਮੈਂ ਤਾਂ ਜਾਣਦਾ, ਮੈਂ ਇੱਥੇ ਦਾ ਜੰਮਿਆ ਹੋਇਆ, ਇੱਥੇ ਖੇਡਿਆ, ਮਲਕੀਤ ਸਿੰਘ ਸਾਡੇ ਘਰ ਦੇ ਕੋਲੇ ਹੀ ਜਿਹੜਾ ਸਕੂਟਰਾਂ ਦੀ ਦੁਕਾਨ ਉਹ ਕਰਦੇ ਸੀਗੇ। ਉਹਨਾਂ ਦੀ ਮੌਤ ਤੋਂ ਬਾਅਦ ਇਹ ਭੈਣ ਨੇ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਐਜੂਕੇਸ਼ਨ ਦਿੱਤੀ। ਦਸ ਹਜ਼ਾਰ ਰੁਪਏ 'ਚ ਕੀ ਕਿਵੇਂ ਆਪਦਾ ਘਰ ਗੁਜ਼ਾਰਾ ਚਲਾਉਂਦੀ ਹੋਊਗੀ ਉਹ? ਪਰ ਜਦੋਂ ਹੁਣ ਬੱਚੇ ਵੱਡੇ ਹੋ ਗਏ ਤੇ ਉਧਰੋਂ ਇਹ ਡਿਪਾਰਟਮੈਂਟ ਉਹਨਾਂ ਨੂੰ ਤੀਸਰਾ ਜਿਹੜਾ ਨੋਟਿਸ ਕੱਢ ਰਿਹਾ ਸੀ, ਤਾਂ ਉਹ ਇਹ ਬੋਝ ਦੇ ਨਾ ਸਹਾਰਦੇ ਹੋਏ ਜਿਹੜਾ ਅ, ਉਹਨਾਂ ਦੀ ਡੈਥ ਹੋ ਗਈ। ਤੇ ਸਾਡੀ ਮੰਗ ਆ ਇਹ ਵੀ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ੇ ਦੀ ਰਾਸ਼ੀ ਦਿੱਤੀ ਜਾਵੇ।
ਛੋਟਾ ਲੈਣਾ ਪ੍ਰਧਾਨਾਂ ਨੇ ਵੱਧ ਜਾਣਾ ਹੈ, ਛੋਟੀ ਨੌਕਰੀ ਚਲੇ ਜਾਣਾ।
ਲੇਕਿਨ ਮੈਂ ਸਮਝਦਾ ਬਹੁਤ ਹੀ ਅਫਸੋਸ ਦੀ ਗੱਲ ਹੈ ਕਿ ਅੱਜ ਉਹਦੇ ਹਲਕੇ ਦੇ ਵਿੱਚ ਹੀ ਐਡੀ ਵੱਡੀ ਮਾੜੀ ਘਟਨਾ ਜਿਹੜੀ ਹੈ ਮੁੱਖ ਮੰਤਰੀ ਦੇ ਹਲਕੇ ਵਿੱਚ ਵਾਪਰੀ ਹੋਵੇ, ਲੇਕਿਨ ਸਰਕਾਰ ਬਿਲਕੁਲ ਹੀ ਧਿਆਨ ਨਾ ਦੇਵੇ ਔਰ ਸਾਡੀਆਂ ਮੰਗਾਂ ਦੇ ਲਈ, ਸਾਡੇ ਹੱਕਾਂ ਦੇ ਲਈ ਕੋਈ ਗੱਲ ਨਾ ਕਰੇ ਤੇ ਧਰਨਾ ਦੇਣਾ ਤੁਹਾਨੂੰ ਸਾਰੇ ਬੀਬੀਆਂ ਨੂੰ ਪੈਂਦਾ। ਅੱਜ ਅਸੀਂ ਤੁਹਾਡੇ ਲਈ ਸਹਿਯੋਗ ਦੇ ਲਈ, ਤੁਹਾਡੀ ਹਮਦਰਦੀ ਲਈ ਅੱਜ ਇੱਥੇ ਸਾਡਾ ਆਉਣਾ ਵੀ ਬਣਦਾ ਸੀ। ਮੈਨੂੰ ਹੁਣੀ ਪਤਾ ਲੱਗਿਆ ਸੀ, ਮੈਂ ਆਇਆ ਸੀ। ਮੈਂ ਕਿਹਾ ਜ਼ਰੂਰ ਮੈਂ ਬੀਬੀਆਂ ਦੇ ਨਾਲ ਆਪਣਾ ਸਹਿਯੋਗ ਦੇਵਾਂਗਾ। ਬੀਬੀ ਊਸ਼ਾ ਜੀ ਮੈਨੂੰ ਜਾਣਦੇ ਨੇ, ਕਿਉਂਕਿ ਅਸੀਂ ਤਾਂ ਅ, ਖਨੌਰੀ ਵੀ ਘਰ ਵੀ ਜਾਂਦੇ ਰਹੇ, ਸਾਰੀਆਂ ਬੀਬੀਆਂ ਹੀ ਵੈਸੇ ਤਾਂ ਆਪਣੇ ਇਲਾਕੇ ਦੀਆਂ ਨੇ ਸਾਰੀਆਂ। ਸੋ ਮੇਰਾ ਸ- ਮਤਲਬ ਕਿ ਅੱਜ ਸਰਕਾਰ ਨੂੰ ਚਾਹੀਦਾ ਹੈ ਕਿ ਧਰਨੇ ਦੇਣ ਤੋਂ ਪਹਿ- ਪਹਿਲਾਂ ਹੀ ਔਰ ਉਹ ਪਰਿਵਾਰ ਨੂੰ ਨੌਕਰੀ ਦੇਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਆਪਣਾ?
ਨਰਿੰਦਰ ਸਿੰਘ ਜੀ ਕਾਲਾਬੂਲਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਸੰਗਰੂਰ ਤੋਂ। ਅੱਜ ਅਸੀਂ ਇੱਥੇ ਹਲਕਾ ਧੂਰੀ ਤੋਂ, ਕਿਉਂਕਿ ਕੱਲ੍ਹ ਦਾ ਇਹ ਸਰਕਾਰਾਂ ਨੂੰ ਅਸੀਂ ਇੱਥੇ ਧਰਨਾ ਲੱਗਿਆ ਹੋਇਆ, ਗੂੰਗੀਆਂ ਬੋਲੀਆਂ ਸਰਕਾਰਾਂ, ਸੀਐਮ ਦਾ ਹਲਕਾ ਹੋਵੇ, ਕੱਲ੍ਹ ਦਾ ਇੱਥੇ ਧਰਨਾ ਲੱਗਿਆ। ਇਹ ਸਾਡੇ ਆਂਗਣਵਾੜੀ ਵਰਕਰ ਜਿਹੜੀ ਔਨ ਡਿਊਟੀ ਡੈਥ ਹੋ ਗਈ, ਜਿਹਨੂੰ ਪੱਚੀ ਸਾਲ ਹੋ ਗਏ ਡਿਊਟੀ ਕਰਦੀ ਨੂੰ ਇੱਥੇ ਅ, ਬੇਨੜੇ, ਕਿਉਂਕਿ ਧੂਰੀ ਦਾ ਹਸਪੀਟਲ ਹੋਵੇ, ਸੀਐਮ ਦਾ ਹਲਕਾ ਹੋਵੇ, ਹੈਰਾਨ ਆ ਅਸੀਂ ਗੌਰਮੈਂਟ ਦੇ ਕਿ ਇਹ ਮੁੰਡਾ ਗਾ, ਉਹਨਾਂ ਦਾ ਬੇਟਾ ਗਾ, ਤੇ ਕਿਉਂਕਿ ਇਹਨਾਂ ਦੇ ਪਿਤਾ ਦੀ ਵੀ ਡੈਥ ਹੋਈ ਵੀ ਆ, ਉਹ ਮਾਤਾ ਦੇ ਮਾਤਾ ਦੇ ਮਤਲਬ ਰੁਜ਼ਗਾਰ ਨਾਲ ਹੀ ਘਰ ਚੱਲਦਾ ਸੀ। ਸੋ ਅਸੀਂ ਇਹ ਸਿਰਫ ਇੱਕੋ ਹੀ ਮੰਗ ਆ ਵੀ ਇੱਕ ਤਾਂ ਮੁਆਵਜ਼ਾ, ਇੱਕ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਨੌਕਰੀ, ਜਿਹੜੀ ਕਿ ਸਰਕਾਰ ਆਵਾਂ ਟੋਲੀ ਕਰੀ ਜਾਂਦੇ ਆ। ਕੱਲ੍ਹ ਦੇ ਅੱਜ ਆਂਗਣਵਾੜੀ ਵਰਕਰ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਵਾਲੇ ਵੀ ਅਸੀਂ ਵੀ ਸਹਿਯੋਗ ਕਰ ਰਹੇ ਹਾਂ, ਪਰ ਮੁੱਖ ਮੰਤਰੀ ਦਾ ਹਲਕਾ ਸੀਐਮ ਸਿਟੀ ਹੋਵੇ, ਕੋਈ ਵੀ ਪਾਰਟੀ ਦਾ ਇਹਨਾਂ ਦਾ ਅਧਿਕਾਰੀ ਜਾਂ ਮੁਲਾਜ਼ਮ ਕੋਈ ਨਹੀਂ ਆ ਰਿਹਾ।
ਇਹਨਾਂ ਦਾ ਬੇਨੜਾ ਉਹ ਪਿੰਡ ਆ ਜੀ, ਜਦੋਂ ਭਗਵੰਤ ਮਾਨ ਐਮਪੀ ਸੀਗੇ ਗੋਦ ਲਿਆ ਹੋਇਆ ਪਿੰਡ ਸੀਗਾ, ਪਰ ਅੱਜ ਉਹ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਪਾਰਟੀ ਅੱਜ ਇਹਨਾਂ ਦੇ ਕਿੰਤੂ ਪਰੰਤੂ ਕਰਦੇ ਆ। ਮਹਿਜ ਇੱਕ ਇੱਕ ਲੱਖ ਰੁਪਈਆ ਕੋਝਾ ਮਜ਼ਾਕ ਕਰ ਰਹੇ ਨੇ ਇਹਨਾਂ ਨਾਲ। ਸੋ ਅਸੀਂ ਤੁਹਾਡੇ ਜਰੀਏ ਬੇਨਤੀ ਕਰਦੇ ਹਾਂ ਕਿ ਸੀਐਮ ਧੂਰੀ ਜਿਹੜਾ ਕਹਿੰਦੇ ਸੀ ਧਰਨਾ ਨਹੀਂ ਲੱਗਿਆ ਕਰੂ, ਹਸਪੀਟਲ ਦੇ ਵਿੱਚ ਕੱਲ੍ਹ ਦਾ ਧਰਨਾ ਲੱਗਿਆ ਹੋਇਆ, ਇਸ ਪਰਿਵਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਇੱਕ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਇਹ ਮੰਗ ਆ, ਤਾਂ ਕਿ ਉਸ ਬੀਬੀ ਦੀ, ਉਸ ਭੈਣ ਦੀ ਜਿਹੜੀ ਮਿੱਟੀ ਆ ਉਹ ਨਾ ਰੁਲੀ ਜਾਵੇ। ਉਹਦਾ ਅੰਤਮ ਅਰਦਾਸ ਉਹਨਾਂ ਦੇ ਰੀਤੀ ਜੋ ਧਾਰਮਿਕ ਰੀਤੀ ਰਿਵਾਜ ਨੇ ਉਸ ਮੁਤਾਬਕ ਅੰਤਮ ਸੰਸਕਾਰ ਕਰਕੇ ਜਿਹੜਾ ਉਸ ਪਰਿਵਾਰ ਨੂੰ ਵੀ ਇਨਸਾਫ ਮਿਲ ਜੇ, ਉਹ ਜੋ ਚਲਿਆ ਗਿਆ ਪਰਿਵਾਰ ਦਾ ਮੈਂਬਰ ਉਹਨਾਂ ਨੂੰ ਇਹੀ ਸ਼ਰਧਾ ਤੇ ਸਤਿਕਾਰ ਹੋਊਗਾ। ਸੋ ਮੈਂ ਸਰਕਾਰ ਨੂੰ ਤੁਹਾਡੇ ਜਰੀਏ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਇਹਨਾਂ ਦੀ ਆਪਣੀ ਮੰਗ ਨਹੀਂ ਪੂਰੀ ਹੁੰਦੀ ਤਾਂ ਤੁਹਾਡੀ ਪਾਰਟੀ ਇਹਨਾਂ ਦਾ ਪੂਰਾ ਸਹਿਯੋਗ ਕਰੇਗੀ?
ਬਿਲਕੁਲ ਜੀ, ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਮੁੱਚੀ ਪਾਰਟੀ ਇਸ ਅਸੀਂ ਡਟ ਕੇ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਪਰਿਵਾਰ ਦੇ ਨਾਲ।
ਇਹਨਾਂ ਦੀ ਜਥੇਬੰਦੀ ਆਂਗਣਵਾੜੀ ਵਰਕਰ ਪੰਜਾਬ ਲੈਵਲ ਦੀ ਕਮੇਟੀ ਆ, ਜ਼ਿਲ੍ਹਾ ਲੈਵਲ ਦੀ ਕਮੇਟੀ ਆ, ਇਹਨਾਂ ਦੇ ਭੈਣਾਂ ਨਾਲ ਮੈਂ ਬੀਬੀਆਂ ਨਾਲ ਗੱਲ ਕਰਕੇ ਹਟਿਆ। ਜੇ ਇੱਥੋਂ ਅਸੀਂ ਇਹਨਾਂ ਦਾ ਕੋਈ ਹੱਲ ਨਾ ਹੋਇਆ ਅੱਜ, ਤਾਂ ਕੱਕੜਾਲ ਚੌਂਕ ਕੱਲ੍ਹ ਜਾਂ ਇਹਨਾਂ ਨਾਲ ਗੱਲ ਕਰਕੇ ਵੱਡਾ ਧਰਨਾ ਜਿਹੜਾ ਲਾਇਆ ਜਾਊਗਾ। ਇਸ ਪਰਿਵਾਰ ਨੂੰ ਇਨਸਾਫ ਜਿੰਨਾ ਟਾਈਮ ਨਹੀਂ ਮਿਲਦਾ ਉਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ।
ਕੀ ਨਾਮ ਵੀਰ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ ਪ੍ਰਧਾਨ ਸੰਗਰੂਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ। ਅੱਜ ਜਿਹੜਾ ਅਸੀਂ ਧੂਰੀ ਹਲਕੇ ਦੇ ਸ਼ਹਿਰ ਵਿੱਚ ਜਿਹੜਾ ਹਸਪੀਟਲ ਬਣਿਆ ਹੋਇਆ ਸਰਕਾਰੀ, ਇੱਥੇ ਬੜੇ ਹੀ ਦੁੱਖ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਕਿ ਸਾਡੀ ਮਾਤਾ ਜੋ ਆਂਗਣਵਾੜੀ ਦੇ ਵਿੱਚ ਕੰਮ ਕਰਦੇ ਸੀਗੇ ਬੇਨੜੇ ਪਿੰਡ ਤੋਂ, ਜੋ ਬੇਨੜਾ ਪਿੰਡ ਉਹ ਪਿੰਡ ਹੈ ਜਿਹੜਾ ਜਦੋਂ ਮਾਨ ਜਦੋਂ ਭਗਵੰਤ ਮਾਨ ਜੀ ਐਮਪੀ ਬਣੇ ਸੀਗੇ, ਬੇਨੜਾ ਪਿੰਡ ਜਿਹੜਾ ਹੈ ਗੋਦ ਲਿਆ ਹੋਇਆ ਸੀ। ਉੱਥੋਂ ਦੀ ਜਿਹੜੀ ਇਹ ਅੱਜ ਹੈ ਗੱਲ ਦੇ ਵਿੱਚ ਦੁਖਦਾਈ ਘਟਨਾ ਦੇ ਵਿੱਚ ਅਸੀਂ ਜਿਹੜਾ ਹਸਪੀਟਲ ਦੇ ਵਿੱਚ ਆਏ ਹਾਂ, ਕਿਉਂਕਿ ਉਹ ਜਿਹੜੀ ਸਾਡੀ ਮਾਤਾ ਸੀਗੀ ਉਹਦੀ ਜੋਬ ਦੇ ਦੌਰਾਨ ਕੰਮ ਕਰਦੇ ਹੋਏ ਜੋ ਸਰਕਾਰ ਨੇ ਜੋ ਪ੍ਰੈਸ਼ਰ ਸਾਡੇ ਆਂਗਣਵਾੜੀ ਵਰਕਰਾਂ ਤੇ ਜਾਂ ਹੋਰ ਕਰਮਚਾਰੀਆਂ ਤੇ ਜੋ ਪਾਇਆ ਹੋਇਆ, ਆਨਲਾਈਨ ਕਰਿਆ ਹੋਇਆ, ਉਹਦੇ ਚੱਲਦਿਆਂ ਮੈਂ ਉਹਨਾਂ ਦੇ ਬੇਟੇ ਗੁਰਪ੍ਰੀਤ ਵੀਰ ਨਾਲ ਤੇ ਪਰਿਵਾਰ ਨਾਲ ਗੱਲ ਕੀਤੀ ਕਿ ਇਹਨਾਂ ਨੇ ਦੱਸਿਆ ਕਿ ਜੋ ਆਨਲਾਈਨ ਸਿਸਟਮ ਨੂੰ ਲੈ ਕੇ ਬਹੁਤ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਟੈਨਸ਼ਨ 'ਚ ਚੱਲ ਰਹੇ ਸੀਗੇ। ਡਿਊਟੀ ਦੌਰਾਨ ਜਿਹੜੀ ਸਰਕਲ ਦੀ ਮੀਟਿੰਗ ਸੀਗੀ ਇਹਨਾਂ ਦੀ, ਉਸ ਮੀਟਿੰਗ ਦੌਰਾਨ ਮਾਤਾ ਜੀ ਥੋੜ੍ਹਾ ਦਰਦ ਹੋਇਆ ਤੇ ਉਹ ਇਸ ਸੰਸਾਰ ਨੂੰ ਜਿਹੜਾ ਛੱਡ ਕੇ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ। ਹੁਣ ਜਿਹੜੀ ਗੱਲ ਹੈ, ਅਸੀਂ ਜਿਹੜਾ ਹੈ ਅੱਜ ਸਾਰੇ ਇੱਥੇ ਪਹੁੰਚੇ ਹਾਂ, ਉਹਨਾਂ ਨੂੰ ਜਿਹੜਾ ਇਨਸਾਫ ਦਿਵਾਉਣ ਦੇ ਲਈ ਅਸੀਂ ਪਹੁੰਚੇ ਹਾਂ ਤੇ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਉਹਨਾਂ ਦਾ ਬੇਟਾ ਹੈ ਜਿਹੜਾ ਗੁਰਪ੍ਰੀਤ, ਇਹ ਪੂਰੀ ਇਹਦੀ ਕੁਆਲੀਫਿਕੇਸ਼ਨ ਹੈ, ਇਹ ਯੋਗਤਾ ਰੱਖਦਾ ਹੈ, ਇਹਨੂੰ ਜਿਹੜੀ ਹੈ ਇਹ ਸਰਕਾਰੀ ਜੌਬ ਦਿੱਤੀ ਜਾਵੇ। ਉਹ ਵੀ ਇਸ ਕਰਕੇ ਅਸੀਂ ਕਹਿੰਦੇ ਹਾਂ ਕਿਉਂਕਿ ਪਿਛਲੇ ਦਿਨੀ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀ ਉਹ ਵੀ ਚੱਲ ਬਸੇ, ਮਾਤਾ ਸੀ ਉਹ ਰੁਜ਼ਗਾਰ ਜਿਹੜਾ ਹੈ, ਇਹ ਵੀਰ ਪ੍ਰਾਈਵੇਟ ਜੌਬ ਕਰਦਾ ਹੈ, ਰੁਜ਼ਗਾਰ ਚੱਲਦਾ ਸੀ, ਘਰੇ ਭੈਣ ਦਾ ਵਿਆਹ ਰੱਖਿਆ ਹੋਇਆ ਹੈ। ਸੋ ਇਹ ਬਹੁਤ ਜਿਹੜਾ ਹੈ ਗਰੀਬ ਤਬਕੇ 'ਚ ਉੱਠ ਕੇ ਜਿਹੜਾ ਹੈ ਕੰਮ ਕਰਦੇ ਨੇ। ਸੋ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਚੀਜ਼ ਕਹਿੰਦੇ ਸੀਗੇ ਜਦੋਂ ਪਾਵਰ 'ਚ ਨਹੀਂ ਆਏ ਕਿ ਅਸੀਂ ਧਰਨੇ ਨਹੀਂ ਲੱਗਣ ਦਿਆਂਗੇ, ਅਸੀਂ ਗਰੀਬਾਂ ਦੇ ਨਾਲ ਖੜਾਂਗੇ, ਅਸੀਂ ਗਰੀਬਾਂ ਦੀਆਂ ਬਾਹਾਂ ਬਣਾਂਗੇ, ਪਰ ਜਿਹੜਾ ਸਭ ਕੁਝ ਉਲਟ ਹੋ ਰਿਹਾ। ਸੋ ਇਹ ਬੇਨਤੀ ਕਰਦੇ ਹਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਇਹਨਾਂ ਨੂੰ ਜਿਹੜਾ ਬਣਦਾ ਇਹਨਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਇਸ ਗੁਰਪ੍ਰੀਤ ਸਾਡੇ ਵੀਰ ਨੂੰ ਸਰਕਾਰੀ ਜਿਹੜੀ ਹੈ ਨੌਕਰੀ ਵੀ ਦਿੱਤੀ ਜਾਵੇ।
ਸਮਾਂ ਜਿਹੜਾ ਉਹ ਲੈ
ਸਾਹਮਣੇ ਕਰਾ ਦਿੰਦੇ ਹਾਂ।
ਹਾਂਜੀ, ਉਹਨਾਂ ਨੂੰ ਕੋਈ ਨਾ ਕੋਈ ਨਾ ਪ੍ਰਧਾਨ ਜੀ, ਤੁਹਾਡੇ ਤੇ ਯਕੀਨ ਹੈ, ਤੁਸੀਂ
ਨਹੀਂ ਨਹੀਂ, ਫੇਰ ਵੀ ਨਾ।
ਆ ਜਾ, ਆ ਜਾ ਬੇਟਾ।
ਤਰਸੇਮ ਸਿੰਘ ਨੂੰ ਮਿਲਦੇ ਨੇ, ਵੈਰੀਫਾਈ ਕਰ ਲੈਣਗੇ।
ਮੇਜਰ ਭਾਜੀ
ਬਾਹਰ ਕਰਾਉਣਾ।
ਹਾਂ, ਮੇਜਰ।